Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸਤਿਗੁਰਾਂ ਦੀ ਸਾਜੀ ਔਰ ਨਿਵਾਜੀ ਗੁਰੂ ਰੂਪ ਸਾਧ ਸੰਗਤ ਜੀ, ਅੱਜ ਆਪਾਂ ਸੰਗਤਾਂ ਦੀ ਸੇਵਾ ਦੇ ਵਿੱਚ ਜੋ ਸਤਿਗੁਰਾਂ ਦੇ ਪਾਵਨ ਸਥਾਨ ਨੌਵੀਂ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਸਤਿਗੁਰਾਂ ਦੇ ਚਰਨ ਛੋਹ ਪ੍ਰਾਪਤ ਗੁਰਦੁਆਰਾ ਸ੍ਰੀ ਅੜੀਸਰ ਸਾਹਿਬ ਜੀ ਦਾ ਸੰਖੇਪ ਇਤਿਹਾਸ ਲੈ ਕੇ ਦਾਸ ਸੰਗਤਾਂ ਦੇ ਚਰਨਾਂ ਵਿੱਚ ਹਾਜ਼ਰ ਹੋਇਆ ਹੈ। ਸਾਧ ਸੰਗਤ ਜੀ, ਜੋ ਇਸ ਇਤਿਹਾਸ ਦੀ ਆਪਾਂ ਵਿਚਾਰ ਕਰਨੀ ਹੈ ਕਿ ਇਸ ਗੁਰਦੁਆਰਾ ਸਾਹਿਬ ਜੀ ਦਾ ਜੋ ਨਾਮ ਹੈ ਅੜੀਸਰ ਸਾਹਿਬ ਕਿਉਂ ਪਿਆ ਤੇ ਇਸ ਇਤਿਹਾਸ ਤੋਂ ਸਾਨੂੰ ਕਿਹੜੀ ਆਮ ਤੌਰ ਤੇ ਜਿਹੜੀ ਵੱਡੀ ਸਿੱਖਿਆ ਮਿਲਦੀ ਹੈ, ਆਪਾਂ ਉਹ ਤੇ ਅਮਲ ਕਰਨਾ ਹੈ। ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਸੰਗਤਾਂ ਨੂੰ ਤਾਰਦੇ ਹੋਏ ਨਗਰਾਂ ਦੇ ਵਿੱਚ ਵਿਚਰਦੇ ਹੋਏ ਜ਼ਿਲ੍ਹਾ barnala ਦੇ ਨਗਰ ਧੌਲਾ ਵਿਖੇ ਪਹੁੰਚ ਕੇ ਜਦੋਂ ਆਪਣੇ ਮੁਬਾਰਕ ਚਰਨ ਪਾਏ, ਸਤਿਗੁਰੂ ਜੀ ਘੋੜੇ ਤੇ ਸਵਾਰ ਨੇ, ਮਗਰ ਸੰਗਤ ਜਾ ਰਹੀ ਹੈ ਤੇ ਅਚਾਨਕ ਜੋ ਘਟਨਾ ਵਾਪਰਦੀ ਹੈ ਕਿ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦੀ ਅਸਵਾਰੀ ਵਾਲਾ ਜਿਹੜਾ ਘੋੜਾ ਹੈ ਉਹ ਇੱਕਦਮ ਰੁਕ ਜਾਂਦਾ ਹੈ। ਘੋੜੇ ਨੂੰ ਤੋਰਨ ਦੇ ਬਾਵਜੂਦ ਵੀ ਘੋੜਾ ਉੱਥੇ ਅੜੀ ਪੈ ਜਾਂਦਾ, ਅੱਗੇ ਜਾਣ ਨੂੰ ਤਿਆਰ ਨਹੀਂ ਹੁੰਦਾ। ਪਿੱਛੇ ਆ ਰਹੀਆਂ ਸੰਗਤਾਂ ਵੱਲੋਂ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਨੂੰ ਬੇਨਤੀ ਕੀਤੀ ਜਾਂਦੀ ਹੈ, ਸਤਿਗੁਰੂ ਜੀ ਇਹ ਕੀ ਮਾਜਰਾ ਹੈ? ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਘਟ ਘਟ ਕੇ ਅੰਦਰ ਕੀ ਜਾਣਤ, ਭਲੇ ਬੁਰੇ ਕੀ ਪੀਰ ਪਛਾਣਤ। ਸਤਿਗੁਰੂ ਜੀ ਕਹਿਣ ਲੱਗੇ, ਗੁਰਮੁਖ ਪਿਆਰਿਓ, ਅੱਗੇ ਇੱਕ ਮੁਸਲਮਾਨ ਜ਼ਿਮੀਂਦਾਰ ਨੇ ਜੋ ਕਿ ਤਮਾਕੂ ਦਾ ਖੇਤ ਬੀਜਿਆ ਹੋਇਆ ਹੈ, ਜਿਹਦੇ ਕਾਰਨ ਇਹ ਘੋੜਾ ਉੱਥੋਂ ਦੀ ਲੰਘਣ ਵਾਸਤੇ ਤਿਆਰ ਨਹੀਂ ਹੈ। ਤੇ ਸਤਿਗੁਰੂ ਜੀ ਨੇ ਉੱਥੇ ਸਾਧ ਸੰਗਤ ਜੀ ਜਿੱਥੇ ਘੋੜਾ ਗੁਰਮੁਖ ਪਿਆਰੋ ਅੜੀ ਕੀਤੀ ਤੇ ਦੂਰ ਅੰਦੇਸ਼ੀ ਦੇ ਨਾਲ ਉੱਥੇ ਫਿਰ ਸਤਿਗੁਰੂ ਜੀ ਨੇ ਜੋ ਬਚਨ ਕੀਤੇ, ਉਹ ਬਚਨ ਇਹ ਸਨ ਕਿ ਜੋ ਵੀ ਭਾਈ ਇੱਥੇ ਅਸਥਾਨ ਬਣੇਗਾ, ਉਹਦਾ ਨਾਮ ਜੋ Adisar Sahib ਹੋਵੇਗਾ। ਭਾਵ ਜੋ ਘੋੜੇ ਨੇ ਅੜੀ ਕੀਤੀ ਹੈ ਤੇ ਜਿਨ੍ਹਾਂ ਦੇ ਵੀ ਕੋਈ ਕਾਰਜ ਅੜੇ ਹੋਣ, ਜਿਵੇਂ ਕੋਈ ਲੜਕਾ ਲੜਕੀ ਦੀ ਕੋਈ ਸ਼ਾਦੀ ਦਾ ਕਾਰਜ ਜਾਂ ਹੋਰ ਕੋਈ ਆਪਣੇ ਦੁਨਿਆਵੀ ਕਿੰਨੇ ਸਾਧ ਸੰਗਤ ਜੀ ਕਾਰਜ ਹੁੰਦੇ ਨੇ, ਭਾਵ ਰੁਕੇ ਹੋਏ ਕਾਰਜ ਜਿਹੜੇ ਨੇ ਸਤਿਗੁਰੂ ਜੀ ਬਖਸ਼ਿਸ਼ ਕਰਦੇ ਨੇ ਕਿ ਜਿਹੜਾ ਵੀ ਇੱਥੇ ਪਾਵਨ ਸਥਾਨ ਦੇ ਉੱਤੇ ਪਹੁੰਚ ਕੇ ਅਰਦਾਸ ਬੇਨਤੀ ਕਰਵਾਵੇਗਾ ਜਾਂ ਕਰੇਗਾ, ਸ਼ਰਧਾ ਭਾਵਨਾ ਦੇ ਨਾਲ ਆਵੇਗਾ, ਉਹਦਾ ਹਰ ਇੱਕ ਕੰਮ ਬਹੁਤ ਸਹਿਜੇ ਤੇ ਛੇਤੀ ਹੋਵੇਗਾ। ਤੇ ਨਾਲ ਹੀ ਸਾਧ ਸੰਗਤ ਜੀ, ਇਹ ਕੰਮ ਤਾਂ ਗੁਰਮੁਖ ਪਿਆਰੋ ਜੋ ਸਤਿਗੁਰੂ ਜੀ ਦੇ ਵਚਨ ਨੇ, ਇਹ ਤਾਂ ਕੰਮ ਹੋਣੀ ਹੈ, ਪਰ ਜੋ ਆਪਾਂ ਨੂੰ ਇਸ ਪਾਵਨ ਇਤਿਹਾਸ ਤੋਂ ਸਿੱਖਿਆ ਮਿਲਦੀ ਹੈ ਕਿ ਦੇਖੋ, ਜੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਦਾ ਘੋੜਾ ਇੱਕ ਤੰਬਾਕੂ ਦੇ ਖੇਤ ਵਿੱਚੋਂ ਲੰਘਣ ਵਾਸਤੇ ਤਿਆਰ ਨਹੀਂ ਹੈ, ਤਾਂ ਸਾਨੂੰ ਵੀ ਇਹ ਚਾਹੀਦਾ, ਜਿਹੜੇ ਵੀਰ ਭੁੱਲੜ ਵੀਰ ਤੰਬਾਕੂ ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਇਹ ਤੋਂ ਤੁਰੰਤ ਹਟ ਜਾਣਾ ਚਾਹੀਦਾ ਹੈ, ਕਿਉਂਕਿ ਜਿਹੜਾ ਤੰਬਾਕੂ ਹੈ ਇਹਦੇ ਬਹੁਤ ਵੱਡੇ ਨੁਕਸਾਨ ਨੇ। ਤੇ ਗੁਰੂ ਸਾਹਿਬਾਨ ਜੀ ਨੇ ਦੂਰ ਅੰਦੇਸ਼ੀ ਦੇ ਨਾਲ ਪਹਿਲਾਂ ਹੀ ਆਪਣੀਆਂ ਸੰਗਤਾਂ ਨੂੰ ਲਾਮਬੰਦ ਕੀਤਾ ਹੋਇਆ ਕਿ ਭਾਈ ਰਹਿਤ ਮਰਯਾਦਾ ਦੇ ਵਿੱਚ ਵੀ ਇਹ ਵਿਚਾਰ ਆਉਂਦੀ ਹੈ ਵੀ ਤੰਬਾਕੂ ਦੀ ਵਰਤੋਂ ਨਹੀਂ ਕਰਨੀ। ਤੇ ਅੱਜ ਦੀ ਜਿਹੜੀ ਸਾਇੰਸ ਹੈ, ਇਹਨੇ ਅੱਜ ਸਿੱਧ ਕੀਤਾ ਹੋਇਆ ਵੀ ਤੰਬਾਕੂ ਦੀ ਵਰਤੋਂ ਕਰਨ ਦੇ ਨਾਲ ਕੈਂਸਰ ਵਰਗੇ ਭਿਆਨਕ ਜਿਹੜੇ ਰੋਗ ਹੁੰਦੇ ਨੇ। ਇਸ ਕਰਕੇ ਸਾਨੂੰ ਇਸ ਇਤਿਹਾਸ ਤੋਂ ਵੱਡੀ ਸਿੱਖਿਆ ਲੈਣੀ ਚਾਹੀਦੀ ਹੈ। ਸੋ ਇਤਿਹਾਸ ਦੀਆਂ ਵਿਚਾਰਾਂ ਕਰਦਿਆਂ ਤੋਂ ਬੇਅੰਤ ਭੁੱਲਾਂ ਰਹਿ ਜਾਂਦੀਆਂ ਨੇ। ਆਪ ਸੰਗਤ ਵੀ ਭਾਈ ਖਿਮਾ ਕਰੋ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਸੋ ਵੱਧ ਤੋਂ ਵੱਧ ਇਸ ਇਤਿਹਾਸ ਨੂੰ ਸ਼ਰਵਣ ਕਰਨ ਵਾਸਤੇ ਸੰਗਤਾਂ ਨੂੰ ਅੱਗੇ ਦੀ ਅੱਗੇ ਜੋ ਇਸ ਇਤਿਹਾਸ ਨੂੰ, ਵੀਡੀਓ ਨੂੰ ਅੱਗੇ ਭੇਜਿਆ ਜਾਵੇ, ਤਾਂ ਜੋ ਸੰਗਤਾਂ ਗੁਰੂ ਘਰ ਦੇ ਨਾਲ ਜੁੜ ਸਕਣ ਤੇ ਇਤਿਹਾਸ ਨੂੰ ਸ਼ਰਵਣ ਕਰਕੇ ਸੁਣ ਸਾਖੀ ਮਨ ਜਪ ਪਿਆਰ, ਅਜਾਮਲ ਉਧਰਿਆ ਕੈ ਏਕ ਵਾਰ, ਪੁੰਨਾਂ ਦੇ ਭਾਗੀ ਬਣਨ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।
ਮੰਜੂ ਵਰਗੇ ਪੁੱਤਰ ਲਾਇਕ।